ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਸੌ ਛਿਹੱਤਰ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਕਰਮ ਭੂਮ ਮੈਂ ਬੋਹੋ ਨਾਮ। ਕਰਮ ਭੂਮੀ, ਇਹ ਦੇਹ ਹੈ ਨਾ ਜਿਹੜੀ, ਇਹਨੂੰ ਕਰਮ ਭੂਮੀ ਦੱਸਦੇ, ਇਹਨੂੰ ਜ਼ਮੀਨ ਦੱਸਦੇ ਆ। ਜਿੱਕਣਾ ਜ਼ਮੀਨ ਜੋ ਬੀਜਦੇ ਆ ਉਹ ਜੰਮਦਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਰਮ ਭੂਮੀ ਮੈਂ ਬੋਹੋ ਨਾਮ। ਕਹਿੰਦੇ ਨਾਮ ਬੀਜ ਦੋ ਇਹਦੇ ਵਿੱਚ, ਲੇਕਿਨ ਕਿੱਥੇ ਬੀਜਦਾ ਨਾਮ? ਇਹ ਨਾਮ ਨਹੀਂ ਬੀਜਦਾ। ਸਵੇਰ ਤੋਂ ਕੀ ਬੀਜਦਾ ਇਹਦੇ ਵਿੱਚ, ਉਹ ਆਪਾਂ ਸਾਰੇ ਜਾਣਦੇ ਆ। ਸਵੇਰ ਤੋਂ ਉੱਠ ਕੇ ਲੜਾਈਆਂ ਝਗੜੇ ਦੇ ਬੀਜ ਬੀਜਦਾ, ਨਿੰਦਿਆ ਦੇ ਬੀਜ ਬੀਜਦਾ, ਹਰ ਵਕਤ ਮਨ ਦੇ ਵਿੱਚ ਬੁਰਾ ਸੋਚਦਾ, ਬੁਰਾ ਬੀਜ ਬੀਜਦਾ। ਲੇਕਿਨ ਗੁਰੂ ਬਚਨ ਕਰਦੇ ਆ, ਕਹਿੰਦੇ ਨਾਮ ਦਾ ਬੀਜ ਬੀਜਦਾ। ਇਹ ਜਿਹੜੀ ਭੂਮੀ ਹੈ ਨਾ ਤੇਰੀ, ਜਿਹੜੀ ਦੇਹ ਹੈ, ਇਹਦੇ 'ਚ ਨਾਮ ਦਾ ਬੀਜ ਬੀਜ ਲੈ। ਕਰਮ ਭੂਮ ਮੈਂ ਬੋਹੋ ਨਾਮ, ਪੂਰਨ ਹੋਏ ਤਮਾਰਾ ਕਾਮ। ਕਹਿੰਦੇ ਤੁਹਾਡਾ ਕੰਮ ਜਿਹੜਾ ਪੂਰਾ ਹੋ ਗਿਆ ਜਦੋਂ ਨਾਮ ਬੀਜਿਆ ਇਹਦੇ ਵਿੱਚ। ਕੰਮ ਕਦੋਂ ਪੂਰਾ ਹੁੰਦਾ? ਜਦੋਂ ਇਸ ਭੂਮੀ ਦੇ ਵਿੱਚ ਨਾਮ ਦਾ ਬੀਜ ਬੀਜਦਾ। ਲੇਕਿਨ ਵਿਸ਼ਵਾਸ ਹੀ ਨਹੀਂ ਰਿਹਾ, ਯਕੀਨ ਨਹੀਂ ਗੁਰੂ ਦੇ ਬਚਨ ਤੇ। ਪੂਰਨ ਹੋਏ ਤੁਮਾਰਾ ਕਾਮ, ਫਲ ਪਾਵੈ ਮਿਟੇ ਜਮ ਤਰਾਸ। ਕਹਿੰਦੇ ਫਲ ਦੀ ਪ੍ਰਾਪਤੀ ਹੋ ਗਈ, ਜਮਾਂ ਦੀ ਤਰਾਸ ਮਿਟ ਗਈ। ਜਦੋਂ ਨਾਮ ਦਾ ਬੀਜ ਬੀਜਿਆ ਇਸ ਦੇਹ ਦੇ ਵਿੱਚ, ਕੰਮ ਤਾਂ ਪੂਰਾ ਹੋ ਗਿਆ, ਫਲ ਵੀ ਮਿਲ ਗਿਆ। ਫਿਰ ਆਪਾਂ ਕਿਹੜੇ ਕਿਰਿਆ ਕਰਮ ਵਿੱਚ ਭੱਜੇ ਫਿਰਦੇ ਹਾਂ? ਇਹ ਸੰਸਾਰ ਕਿਤੇ ਟਿਕਣ ਦਿੰਦਾ?
ਲੇਕਿਨ ਹੁੰਦਾ ਕੀ ਹੈ, ਫੂਕਦਾ ਮੁਰਦਾ ਹੈ, ਚੱਕਣ ਵਾਲੇ ਤਾਂ ਕੰਨਾਂ ਦੇ ਕੇ ਸਿਵਿਆਂ 'ਚ ਸੁੱਟੇ ਆਉਂਦੇ ਆ। ਕਦੇ ਇਹ ਦੇਖਿਆ ਕਿ ਕੰਨਾਂ ਦੇਣੇ ਵਾਲੇ ਫੂਕਣ? ਉਹ ਤਾਂ ਸਿਵਿਆਂ 'ਚ ਰੱਖ ਕੇ ਅੱਗ ਲਾ ਕੇ ਘਰ ਨੂੰ ਮੁੜ ਆਉਂਦੇ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਤੇਰਾ ਕੰਮ ਬਣ ਜਾਣਾ, ਤੂੰ ਨਾਮ ਬੀਜ ਲੈ, ਤੈਨੂੰ ਫਲ ਦੀ ਪ੍ਰਾਪਤੀ ਵੀ ਹੋ ਜਾਣੀ ਹੈ, ਤੇਰਾ ਜਮਾਂ ਤੋਂ ਵੀ ਛੁਟਕਾਰਾ ਹੋ ਜਾਣਾ। ਮਿਟੇ ਜਮ ਤਰਾਸ ਨਿਤ ਗਾਵੈ ਹਰ ਹਰ ਗੁਣ ਜਾਸ। ਕਹਿੰਦੇ ਪਰ ਹਰ ਰੋਜ਼ ਤੈਂ ਜਸ ਗਾਉਣਾ ਉਹਦਾ, ਉਹਦੀ ਸਿਫਤ ਕਰਨੀ, ਉਹਦੀ ਵਡਿਆਈ ਕਰਨੀ। ਹਰ ਹਰ ਨਾਮ ਅੰਤਰ ਉਰ ਧਾਰ। ਕਹਿੰਦੇ ਹਰ ਹਰ ਦਾ ਜਿਹੜਾ ਨਾਮ ਇਹਨੂੰ ਅੰਦਰ ਦੇ ਚ ਧਰ ਲੈ। ਸੀਗਰ ਕਾਰਜ ਲੇਹੋ ਸਵਾਰ। ਕਹਿੰਦੇ ਹੁਣੇ ਆਪਣੇ ਕਾਰਜ ਨੂੰ ਸਵਾਰ ਲੈ ਇਹਨੂੰ, ਕਿਤੇ ਕੱਲ੍ਹ ਤੇ ਛੱਡ ਦਵੇਂ ਵੀ ਕੱਲ੍ਹ ਨੂੰ ਕੱਲ੍ਹ ਨੂੰ ਸ਼ੁਰੂ ਕਰਾਂਗੇ ਪਾਠ ਕਰਨਾ। ਸੀਗਰ ਹੁਣੇ ਕਹਿੰਦੇ ਸੀਗਰ ਕਾਰਜ ਲੇਹੋ ਸਵਾਰ ਰਹੋ, ਆਪਣੇ ਪ੍ਰਭ ਸਿਉ ਹੋਹੁ ਸਾਵਧਾਨ। ਕਹਿੰਦੇ ਆਪਣੇ ਪ੍ਰਭੂ ਤੋਂ ਸਾਵਧਾਨ ਹੋ ਜਾ, ਕੁਤਾਹੀ ਨਾ ਕਰ। ਤਾਂ ਤੂੰ ਦਰਗਹਿ ਪਾਵੈ ਮਾਣ। ਕਹਿੰਦੇ ਤਾਂ ਤੂੰ ਦਰਗਾਹ 'ਚ ਮਾਣ ਪਾਊਂਗਾ। ਪਾਤਸ਼ਾਹ ਸੰਸਾਰਕ ਕੰਮ ਵੀ ਕਰਾ ਦਿੰਦੇ ਆ, ਦਰਗਾਹ ਦੇ ਵਿੱਚ ਮਾਣ ਵੀ ਦਵਾ ਦਿੰਦੇ ਆ। ਤਾਂ ਤੂੰ ਦਰਗਹਿ ਪਾਵੇ ਮਾਣ। ਉਕਤ ਸਿਆਣਪ ਸਗਲੀ ਤਿਆਗ। ਕਹਿੰਦੇ ਹੋਰ ਜਿਹੜੀਆਂ ਸਿਆਣਪਾਂ ਇਹਨਾਂ ਸਾਰੀਆਂ ਨੂੰ ਛੱਡ ਦੇ, ਅਸੀਂ ਤਾਂ ਇੱਕ ਵੀ ਨਹੀਂ ਛੱਡੀ ਹਾਲੇ ਤੱਕ, ਭਰਿਆ ਪਿਆ। ਸਿੱਖਿਆ ਦੇਣੇ ਵਾਲਿਆਂ ਦੇ ਟੋਲੇ ਫਿਰਦੇ ਆ। ਉਹ ਕਿਹੜੇ ਸਿੱਖਿਆ ਦੇਣੇ ਵਾਲੇ ਹੁੰਦੇ ਆ? ਉਹ ਸ਼ਰਾਬੀਆਂ ਦਾ ਟੋਲਾ ਹੁੰਦਾ, ਉਹ ਮਨਮੁਖਾਂ ਦਾ ਟੋਲਾ ਹੁੰਦਾ, ਕਿ ਉਹ ਬਾਣੀ ਦਾ ਤਾਂ ਪਤਾ ਨਹੀਂ ਹੁੰਦਾ। ਉਹ ਆਪਣੀਆਂ ਮਨ ਘੜਤ ਗੱਲਾਂ ਕਰ ਕਰਕੇ ਗਿਆਨੀਆਂ ਨੂੰ ਉਲਝਾ ਦਿੰਦੇ ਆ। ਬੜੇ ਬੜੇ ਗਿਆਨੀ ਉਲਝ ਜਾਂਦੇ ਆ, ਬੜੇ ਬੜੇ ਅੰਮ੍ਰਿਤਧਾਰੀ ਉਲਝ ਜਾਂਦੇ ਆ, ਉਲਝਾ ਦਿੰਦੇ ਆ। ਕਿਉਂ? ਗਿਆਨੀ ਵੀ ਦਿਖਾਵੇ ਦੀ ਹੁੰਦਾ, ਕਿਹੜਾ ਗਿਆਨ ਹੁੰਦਾ ਅੰਦਰ ਦੇ ਵਿੱਚ। ਪਾਤਸ਼ਾਹ ਬਚਨ ਕਰਦੇ, ਆਪਣੀ ਸਿਆਣਪ ਨੂੰ ਛੱਡ ਦੇ। ਉਕਤ ਸਿਆਣਪ ਸਗਲੀ ਤਿਆਗ, ਸੰਤ ਜਨਾਂ ਕੀ ਚਰਨੀ ਲਾਗ। ਕਹਿੰਦੇ ਸੰਤ ਜਨਾਂ ਉਹਨਾਂ ਦੀ ਸ਼ਰਨ ਵਿੱਚ ਆ ਜਾ, ਉਹਨਾਂ ਦੀ ਗੱਲ ਮੰਨ ਲਾ, ਉਹਨਾਂ ਤੇ ਤਾਂ ਕੁਛ ਨਹੀਂ ਪੁੱਛਿਆ।
ਉਹਨਾਂ ਤੇ ਇੱਕ ਫੋਟੋ ਦਿਖਾਈ ਹੈ ਪਾਸੇ, ਕੰਮ ਕਿਹੜੇ ਕਰਦਾ, ਗੱਲ ਕਿਹਨਾਂ ਦੀ ਮੰਨਦਾ, ਸੰਸਾਰਕ। ਗੁਰੂ ਬਚਨ ਕਰਦੇ ਕਹਿੰਦੇ ਸੰਤਾਂ ਦੀ, ਸੰਤ ਜਨਾਂ ਕੀ ਚਰਨੀ ਲਾਗ, ਸੰਤਾਂ ਦੇ ਚਰਨਾਂ ਸ਼ਬਦ ਦੇ ਨਾਲ ਲੱਗ ਜਾ, ਜੋ ਸੰਤ ਕਹਿੰਦੇ ਆ ਉਹ ਕੰਮ ਕਰ। ਸੰਤ ਆਗਿਆ ਦਿੰਦੇ ਆ ਸ਼ਰਾਬ ਦੀ, ਮਾਸ ਦੀ, ਕਿਸੇ ਕਿਸਮ ਦੀ, ਭੰਗੜਿਆਂ ਨੱਚੜੇ ਟੱਪਣ ਦੀ ਕੋਈ ਆਗਿਆ ਦਿੰਦੇ ਆ ਸੰਤ? ਪੁੱਛਿਆ ਸੀ ਸੰਤਾਂ ਤੋਂ? ਦਿਖਾਵਾ। ਲੇਕਿਨ ਗੁਰੂ ਬਚਨ ਕਰਦੇ ਆ, ਕਹਿੰਦੇ ਭਾਈ ਸੰਤਾਂ ਦੀ ਚਰਨ ਲੱਗ, ਸੰਤਾਂ ਤੋਂ ਪੁੱਛ ਲੈ। ਸਰਬ ਜੀਆਂ ਹੈ ਜਾਂ ਕੇ ਹਾਥ। ਦੇਖੋ ਕੀ ਕਹਿਤਾ, ਸੰਤ ਜਨਾਂ ਕੀ ਚਰਨੀ ਲਾਗ ਸਰਬ ਜੀਆਂ ਹੈ ਜਾਂ ਕੇ ਹਾਥ। ਕਹਿੰਦੇ ਸਾਰੇ ਜਿੰਨੇ ਜੀ ਹੈ ਨਾ ਸੰਤਾਂ ਦੇ ਹੱਥ ਵਿੱਚ ਆ। ਕਹਿੰਦੇ ਕਿਉਂ? ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਕਿਉਂ ਸਾਧੂਆਂ ਤੇ ਰੱਬ 'ਚ ਕੋਈ ਫਰਕ ਨਹੀਂ। ਕਦੇ ਨਾ ਵਿਛੜੇ ਸਭ ਕੇ ਸਾਥ। ਕਹਿੰਦੇ ਕਦੇ ਵਿਛੋੜਾ ਨਹੀਂ ਹੁੰਦਾ, ਸਾਰਿਆਂ ਦੇ ਨਾਲ ਰਹਿੰਦਾ। ਉਪਾਅ ਛੋੜ, ਜਿਹੜੇ ਉਪਾਅ ਕਰਦਾ ਹੈ ਨਾ ਵੀ ਆਹ ਕੰਮ ਕਰ ਲਈਏ ਕਿਤੇ ਸੁੱਖੀ ਸਾਂਦੀ ਕੰਮ ਬਣ ਜਾਵੇ ਸਾਡਾ, ਕਹਿੰਦੇ ਉਪਾਅ ਨੂੰ ਛੱਡ ਦੇ। ਉਪਾਅ ਛੋੜ ਗਹੋ ਤਿਸ ਕੀ ਓਟ। ਕਹਿੰਦੇ ਉਹਦੀ ਓਟ ਲੈ ਲਾ, ਉਹਦਾ ਆਸਰਾ ਲੈ ਲਾ, ਬਾਬੇ ਨਾਨਕ ਦਾ ਆਸਰਾ ਲੈ ਲਾ, ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈ ਲਾ, ਜੋ ਗੁਰਬਾਣੀ ਕਹਿੰਦੀ ਉਹ ਕਰ। ਉਹ ਕਿਤਾਬ ਪਤਾ ਨਹੀਂ ਕਿੱਥੇ ਹੈ ਜਿਹੜੇ ਦੇ ਨਾਲ ਅਸੀਂ ਆਪਣੇ ਕਾਰਜ ਕਰਦੇ ਹਾਂ, ਲੇਕਿਨ ਉਹ ਕਿਤਾਬ ਤਾਂ ਕਹਿੰਦੇ ਸਮੁੰਦਰ 'ਚ ਡਿੱਗ ਗਈ, ਲੱਭ ਕੇ ਲਿਆਉਂਦੇ ਹਾਂ, ਕੱਢ ਕੇ ਲਿਆਉਂਦੇ ਹਾਂ। ਲੇਕਿਨ ਜਿਹੜੀ ਬਾਬੇ ਨਾਨਕ ਨੇ ਧੁਰ ਤੋਂ ਲੈ ਕੇ ਆਂਦੀ ਆ ਬਾਣੀ, ਇਹ ਤਾਂ ਸਾਡੇ ਪ੍ਰਤੱਖ ਹੈ। ਨਿਮਕ ਮੈਂ ਹੋਵੇ ਤੇਰੀ ਛੋਟ। ਕਹਿੰਦੇ ਜਦ ਤੱਕ ਉਹਦੇ ਪਰ ਆਸਰਾ ਰੱਖ ਲਿਆ, ਓਟ ਰੱਖ ਲਈ, ਇੱਕ ਨਿਮਖ ਦੇ ਤੇਰੀ ਛੋਟ ਹੋ ਜਾਣੀ ਹੈ। ਸਦਾ ਨਿਕਟ ਕਰ ਤਿਸ ਨੋ ਜਾਣ। ਕਹਿੰਦੇ ਸਦਾ ਹੀ ਰੱਬ ਨੂੰ ਨੇੜੇ ਜਾਣ। ਪ੍ਰਭ ਕੀ ਆਗਿਆ ਸਤ ਕਰ ਮਾਨ। ਕਹਿੰਦੇ ਪ੍ਰਭੂ ਦੀ ਜਿਹੜੀ ਆਗਿਆ ਇਹਨੂੰ ਸੱਤ ਕਰਕੇ ਮੰਨ ਲੈ। ਇਹ ਪ੍ਰਭੂ ਦੀ ਆਗਿਆ ਹੈ ਬਾਣੀ, ਰੱਬ ਦੀ ਆਗਿਆ ਹੈ। ਪ੍ਰਭ ਕੀ ਆਗਿਆ ਸਤ ਕਰ ਮਾਨ, ਗੁਰ ਕੇ ਬਚਨ।
ਮਿਟਾਵੋ ਆਪ। ਕਹਿੰਦੇ ਗੁਰੂ ਦੇ ਬਚਨ ਆ ਜਿਹੜੇ, ਆਪਣੇ ਆਪ ਨੂੰ ਮਿਟਾ ਲੈ ਇਹਦੇ ਨਾਲ, ਸ਼ਬਦ ਦੇ ਨਾਲ ਆਪਣੀ ਹਉਮੈ ਨੂੰ ਮਿਟਾ ਲਾ। ਗੁਰ ਕੇ ਬਚਨ ਮਿਟਾਵੋ ਆਪ, ਹਰ ਹਰ ਨਾਮ ਨਾਨਕ ਜਪ ਜਾਪ। ਕਹਿੰਦੇ ਹਰ ਹਰ ਦਾ ਜਾਪ ਕਰ ਲੈ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਗੁਰ ਕਾ ਬਚਨ। ਅਸੀਂ ਹੁਣ ਪਾਤਸ਼ਾਹ ਕੀ ਬਚਨ ਕਰਦੇ ਆ? ਗੁਰ ਕਾ ਬਚਨ ਸਦਾ ਅਬਿਨਾਸੀ। ਕਹਿੰਦੇ ਜਿਹੜਾ ਗੁਰ ਦਾ ਬਚਨ ਹੈ ਨਾ, ਸਦਾ ਅਬਿਨਾਸੀ ਹੈ, ਕਦੇ ਨਾਸ ਨਹੀਂ ਹੁੰਦਾ। ਗੁਰੂ ਦਾ ਬਚਨ ਸਦਾ ਰਹਿਣੇ ਵਾਲਾ ਹੈ। ਲੇਕਿਨ ਤਾਕਤ ਕਿੰਨੀ ਕੁ ਹੈ ਗੁਰੂ ਦੇ ਵਿੱਚ, ਦੱਸੀ ਨਹੀਂ ਜਾ ਸਕਦੀ, ਨਾ ਇਹ ਦਿਖਾਈ ਜਾ ਸਕਦੀ ਹੈ ਕਿਸੇ ਨੂੰ। ਇਹ ਤਾਂ ਗੁਪਤ ਹੈ। ਜਿੰਨੀ ਕਮਾਈ ਕਰਦੇ ਆ ਉਨੀ ਪ੍ਰਗਟ ਹੋ ਜਾਂਦੀ ਹੈ। ਗੁਰ ਕਾ ਬਚਨ ਸਦਾ ਅਬਿਨਾਸੀ, ਕਹਿੰਦੇ ਸਦਾ ਰਹਿਣੇ ਵਾਲਾ ਹੈ। ਜੋ ਗੁਰ ਬਚਨ ਕਰ ਦਿੰਦੇ ਆ, ਸਦਾ ਹੀ ਰਹਿੰਦਾ ਹੈ। ਲੋੜ ਯਕੀਨ ਦੀ ਹੈ ਕਿ ਸਾਡਾ ਵਿਸ਼ਵਾਸ ਕਿੰਨਾ ਕੁ ਹੈ। ਰਾਵਣ ਦਾ ਵੀ ਗੁਰੂ ਸੀ, ਰਾਵਣ ਵੀ ਆਪਣੇ ਗੁਰੂ ਕੋਲ ਗਿਆ। ਜਦੋਂ ਧਨੁਸ਼ ਨੂੰ ਚੱਕਣ ਦਾ ਵਾਰੀ ਸੀ ਨਾ, ਚਲੇ ਗਿਆ ਆਪਣੇ ਗੁਰੂ ਕੋਲ, ਗੁਰੂ ਤੋਂ ਵਰ ਲੈਣੇ ਵਾਸਤੇ ਚਲੇ ਗਏ। ਰਾਵਣ ਦਾ ਗੁਰੂ ਅਮਰੀਕ ਸੀ, ਉਹਨੇ ਵਰ ਦੇ ਦਿੱਤਾ, ਕਹਿੰਦਾ ਇੱਕ ਵਾਰੀ ਚੱਕ ਲੂੰਗਾ। ਵਿਸ਼ਵਾਸ ਨਹੀਂ ਆਇਆ, ਰਾਤ ਨੂੰ ਹੀ ਚਲੇ ਗਿਆ। ਬਚਨ ਹੋਏ ਵੀ ਸੀ ਕਿ ਇੱਕ ਵਾਰੀ ਚੱਕ ਲੂੰਗਾ, ਜਾ ਕੇ ਧਨੁਸ਼ ਨੂੰ ਚੱਕ ਲਿਆ। ਦੂਏ ਦਿਨ ਸਤੰਬਰ ਰਚ ਗਿਆ। ਕਹਿੰਦਾ ਸਭ ਤੋਂ ਪਹਿਲਾਂ ਵਾਰੀ ਮੈਨੂੰ ਦਿਓ, ਜੇ ਕਿਸੇ ਹੋਰ ਨੇ ਚੱਕ ਲਿਆ ਮੈਂ ਖਾਲੀ ਰਹਿ ਜਾਣਾ। ਲੇਕਿਨ ਚੱਕਦਾ ਕਿੱਥੇ ਚੱਕ ਹੁੰਦਾ, ਬਚਨ ਤਾਂ ਇੱਕ ਵਾਰੀ ਵਾਸਤੇ ਸੀ, ਚੱਕੇ ਨਹੀਂ ਹੋਇਆ। ਕਿਉਂ? ਵਿਸ਼ਵਾਸ ਹਿੱਲ ਗਿਆ, ਯਕੀਨ ਹਿੱਲ ਗਿਆ। ਲੇਕਿਨ ਗੁਰੂ ਦਾ ਬਚਨ ਤਾਂ ਸਦਾ ਹੀ ਰਹਿੰਦਾ ਹੈ, ਅਬਿਨਾਸੀ ਹੈ। ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕੇ ਬਚਨ ਕੱਟੀ ਜਮ ਫਾਸੀ। ਤੇ ਗੁਰੂ ਦਾ ਬਚਨ ਹੈ ਜਿਹੜਾ ਸ਼ਬਦ ਹੈ, ਜਮਾਂ ਦੀ ਫਾਸੀ ਨੂੰ ਕੱਟ ਦਿੰਦਾ ਹੈ। ਗੁਰ ਕਾ ਬਚਨ ਕੱਟੀ ਜਮ ਫਾਸੀ, ਗੁਰ ਕਾ ਬਚਨ ਜੀਐ ਕੈ ਸੰਗ। ਕਹਿੰਦੇ ਗੁਰ ਦਾ ਬਚਨ ਹੈ ਜਿਹੜਾ ਸ਼ਬਦ ਹੈ, ਸਦਾ ਹੀ ਜੀਆਂ ਦੇ ਨਾਲ ਰਹਿੰਦਾ। ਇਹ ਕੋਈ ਚੱਕਣਾ ਥੋੜਾ ਰਹਿੰਦਾ ਝੋਲਾ ਭਰ ਕੇ।
ਇਹ ਕੋਈ ਬਾਜ਼ਾਰ ਤੋਂ ਥੋੜ੍ਹਾ ਕੋਈ ਚੀਜ਼ ਖਰੀਦ ਕੇ ਲਿਆਉਣੀ ਆ, ਇਹ ਕਿਸੇ ਕੌਲੀ 'ਚ ਪਾਉਣੀ ਹੈ, ਕਿਸੇ ਭਾਂਡੇ 'ਚ ਪਾਉਣੀ ਹੈ ਚੀਜ਼। ਇਹ ਇਹ ਸ਼ਬਦ ਤਾਂ ਸਦੀ ਨਾਲ ਰਹਿੰਦਾ, ਲੇਕਿਨ ਇਹ ਮਿਲਦਾ ਕਿੱਥੋਂ ਹੈ? ਮਿਲਦਾ ਸਾਧੂ ਸੰਤਾਂ ਕੋਲੋਂ ਆ। ਸੌਖਾ ਨਹੀਂ ਮਿਲ ਜਾਂਦਾ, ਬੜਾ ਕਸਵੱਟੀ ਤੇ ਲਾ ਲਾ ਕੇ ਦਿੰਦੇ ਆ ਸਾਧੂ ਸੰਤ। ਗੁਰ ਕਾ ਬਚਨ ਜੀਐ ਕੈ ਸੰਗ, ਗੁਰ ਕੇ ਬਚਨ ਰਚੇ ਰਾਮ ਕੇ ਰੰਗ। ਕਹਿੰਦੇ ਗੁਰ ਦੇ ਬਚਨ ਦੇ ਨਾਲ ਰਾਮ ਰਾਮ ਦਾ ਰੰਗ ਚੜ੍ਹ ਜਾਂਦਾ, ਨਾਮ ਦਾ ਰੰਗ ਚੜ੍ਹ ਜਾਂਦਾ, ਸ਼ਬਦ ਦਾ ਰੰਗ ਚੜ੍ਹ ਜਾਂਦਾ। ਗੁਰ ਕੇ ਬਚਨ ਰਚੇ ਰਾਮ ਕੇ ਰੰਗ, ਜੋ ਗੁਰ ਦੀਆ, ਕਹਿੰਦਾ ਜਿਹੜਾ ਵੀ ਗੁਰ ਦਿੱਤਾ ਸੋ ਮਨ ਕੇ ਕਾਮ, ਕਹਿੰਦਾ ਉਹ ਮਨ ਦੇ ਕੰਮ ਆਉਣੇ ਵਾਲਾ ਹੈ। ਗੁਰ ਕਾ ਜੋ ਗੁਰ ਦੀਆ ਸੋ ਮਨ ਕੇ ਕਾਮ, ਕਹਿੰਦਾ ਜੋ ਗੁਰ ਦਿੱਤਾ, ਜੋ ਸ਼ਬਦ ਦਿੱਤਾ, ਉਹ ਮਨ ਦੇ ਕੰਮ ਆਉਣੇ ਵਾਲਾ ਹੈ। ਪਹਿਲਾਂ ਤਾਂ ਭੁਲੇਖਾ ਇੱਥੇ ਹੀ ਪਿਆ ਵਾ ਕਿ ਗੁਰੂ ਕੀ ਦਿੰਦਾ ਸਾਨੂੰ, ਹੱਥ ਅੱਡੀ ਜਾਂਦੇ ਆ ਕਿ ਦੇ ਦੇ, ਅਸੀਂ ਖਾ ਲਈਏ, ਸਾਡਾ ਕੰਮ ਬਣ ਜਾਵੇ। ਲੇਕਿਨ ਨਹੀਂ, ਗੁਰੂ ਤਾਂ ਭਾਈ ਸ਼ਬਦ ਦਿੰਦੇ ਆ, ਜਿਹਨੂੰ ਜਪਿਆ ਜਾਂਦਾ, ਜਿਹਨੂੰ ਹਿਰਦੇ ਵਿੱਚ ਰੱਖਿਆ ਜਾਂਦਾ। ਜੋ ਗੁਰ ਦੀਆ ਸੋ ਮਨ ਕੇ ਕਾਮ, ਸੰਤ ਕਾ ਕਿਹਾ ਸਤ ਕਰ ਮਾਨ। ਕਹਿੰਦੇ ਜੋ ਸੱਤ ਕਹਿੰਦੇ, ਸੰਤ ਕਹਿੰਦੇ ਉਹਨੂੰ ਸੱਤ ਕਰਕੇ ਮੰਨ ਲੈ। ਲੇਕਿਨ ਆਪਾਂ ਤਾਂ ਮੰਨਣ ਵਾਲਿਆਂ 'ਚ ਹੈ ਹੀ ਨਹੀਂ, ਆਪਾਂ ਤਾਂ ਕੰਮ ਕਰਾਉਣੇ ਵਾਲਿਆਂ ਵਿੱਚ ਹਾਂ। ਕੰਮ ਇਸ ਤਰ੍ਹਾਂ ਨਹੀਂ ਹੁੰਦਾ, ਇਹ ਤਾਂ ਬੀਜ ਬੀਜਣਾ ਪੈਂਦਾ ਭਾਈ। ਖੇਤ ਨੂੰ ਨਾ ਵਾਹ ਕੇ ਸਵਾਰ ਕੇ ਮੱਥਾ ਟੇਕੀ ਜਾਵੇ, ਦੀਵੇ ਬਾਲੀ ਜਾਵੇ ਆਲੇ ਦੁਆਲੇ, ਜਦੋਂ ਤੱਕ ਉਹਦੇ ਵਿੱਚ ਬੀਜ ਬੀਜਦੇ ਨਹੀਂ, ਜੰਮਣੇ ਕੱਖ ਨਹੀਂ। ਕੀ ਕਰਾਂਗੇ? ਖਾਲੀ ਰਹਿ ਜਾਣਾ ਖੇਤ। ਇਸ ਤਰ੍ਹਾਂ ਹੀ ਆਪਾਂ ਮੱਥਾ ਟੇਕ ਕੇ ਉਹ ਆਪਣਾ ਕੰਮ ਕਰਾਉਣਾ ਚਾਹੁੰਦੇ ਹਾਂ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪ ਖੇਤੀ ਕਰੀ ਆ, ਹਲ ਚਲਾਇਆ, ਤਾਂ ਹੀ ਪਤਾ ਸੀ ਕਿ ਖੇਤ ਵਿੱਚ ਤਾਂ ਜੰਮਦਾ ਜੇ ਬੀਜ ਪਾਵਾਂਗੇ। ਉਹ ਜਿਹਾ ਜਿਹਾ ਬੀਜ ਪਾਉਣਾ ਉਹੋ ਜਿਹਾ ਜੰਮਿਆ ਆਉਣਾ। ਸੰਤ ਕਾ ਕਿਹਾ ਸਤ ਕਰ ਮਾਨ। ਸੰਤਾਂ ਦਾ ਕਿਹਾ ਮੰਨਿਆ ਕਦੇ? ਗੱਲ ਤਾਂ ਲੋਕਾਂ ਦੀ ਮੰਨਣੀ ਆ, ਸੰਤਾਂ ਦਾ ਤਾਂ ਦਿਖਾਵਾ ਕਰਨਾ। ਸੰਤ ਵੀ ਜਾਣਦੇ ਹੁੰਦੇ ਐਵੇਂ ਭੁਲੇਖੇ ਵਿੱਚ ਨਾ ਰਹੋ ਕਿ ਇਹ ਕਿੱਥੇ ਕੁ ਤੱਕ ਜਾਂਦਾ, ਇਹ ਕੀ ਕਰਦਾ। ਸੰਤ ਕਾ ਕਿਹਾ ਸਤ ਕਰ ਮਾਨ ਰਹੋ, ਗੁਰ ਕਾ ਬਚਨ ਅਟਲ ਅਛੇਦ। ਕਹਿੰਦੇ ਟਲਦਾ ਨਹੀਂ, ਜੋ ਗੁਰੂ ਕਹਿ ਦਿੰਦੇ ਆ ਹੋ ਕੇ ਰਹਿੰਦਾ। ਅਛੇਦ ਕਹਿੰਦੇ ਕੋਈ ਛੇਕ ਨਹੀਂ ਹੁੰਦਾ ਇਹਦੇ ਵਿੱਚ, ਅਟਲ ਹੈ। ਗੁਰ ਕਾ ਬਚਨ ਅਟਲ ਅਛੇਦ, ਗੁਰ ਕੇ ਬਚਨ ਕੱਟੇ ਭਰਮ ਭੇਦ। ਇਹ ਗੁਰ ਦਾ ਬਚਨ ਹੈ ਨਾ, ਜਿਹੜਾ ਸ਼ਬਦ ਹੈ, ਇਹ ਭਰਮਾਂ ਨੂੰ ਭੇਦਾਂ ਨੂੰ ਖਤਮ ਕਰ ਦਿੰਦਾ। ਭਰਮ ਨਹੀਂ ਰਹਿੰਦਾ, ਫਿਰ ਕੋਈ ਵਹਿਮ ਨਹੀਂ ਰਹਿੰਦਾ, ਸ਼ਬਦ ਇਹਨੂੰ ਖਤਮ ਕਰ ਦਿੰਦਾ। ਗੁਰ ਕੇ ਬਚਨ ਕੱਟੇ ਭਰਮ ਭੇਦ, ਗੁਰ ਕਾ ਬਚਨ ਕਤਹਿ ਨਾ ਜਾਏ। ਕਹਿੰਦੇ ਕਤੇ ਨਹੀਂ ਜਾਂਦਾ, ਇਹ ਸਦਾ ਹੀ ਰਹਿਣੇ ਵਾਲਾ ਹੈ। ਗੁਰ ਕਾ ਬਚਨ ਕਤੇ ਨਾ ਜਾਏ, ਗੁਰ ਕੇ ਬਚਨ ਹਰ ਕੇ ਗੁਣ ਗਾਏ। ਤੇ ਗੁਰ ਦੇ ਬਚਨਾਂ ਹਰ ਦੇ ਗੁਣਾਂ ਨੂੰ, ਗੁਰ ਕੇ ਬਚਨ ਗੁਰੂ ਦੇ ਕਹਿਣ ਦੇ ਨਾਲ, ਜਦੋਂ ਗੁਰੂ ਕਹਿੰਦੇ ਆ ਨਾਮ ਜਪ ਲਾ, ਫਿਰ ਜਪਿਆ ਪ੍ਰਵਾਨ ਹੋਣਾ ਹੈ। ਜਦੋਂ ਆਪਣੇ ਆਪ ਤੇ ਜਪਦਾ ਉਹ ਪ੍ਰਵਾਨ ਨਹੀਂ ਹੁੰਦਾ। ਗੁਰੂ ਬਚਨ ਕਰਦੇ ਆ, ਗੁਰ ਕੇ ਬਚਨ ਹਰ ਕੇ ਗੁਣ ਗਾਏ, ਗੁਰ ਕਾ ਬਚਨ ਜੀਐ ਕੈ ਸਾਥ। ਕਹਿੰਦੇ ਜੀਆਂ ਦੇ ਨਾਲ ਰਹਿੰਦਾ ਗੁਰੂ ਦਾ ਬਚਨ ਹੈ ਜਿਹੜਾ। ਗੁਰ ਕਾ ਬਚਨ ਕਤੋ ਨਾ ਜਾਏ, ਗੁਰ ਕੇ ਬਚਨ ਹਰ ਕੇ ਗੁਣ ਗਾਏ, ਗੁਰ ਕਾ ਬਚਨ ਜੀਐ ਕੇ ਸਾਥ, ਗੁਰ ਕਾ ਬਚਨ ਅਨਾਥ ਕੋ ਨਾਥ। ਅਨਾਥ ਜਿਹਦਾ ਕੋਈ ਨਾ ਹੋਵੇ, ਉਹਦਾ ਫਿਰ ਸ਼ਬਦ ਬਣ ਜਾਂਦਾ। ਸ਼ਬਦ ਉਹਦੀ ਰਾਖੀ ਕਰ ਜਾਂਦਾ, ਗੁਰੂ ਦੀ ਰਾਖੀ ਕਰਦਾ। ਗੁਰ ਕਾ ਬਚਨ ਅਨਾਥ ਕੋ ਨਾਥ, ਗੁਰ ਕੇ ਬਚਨ ਨਰਕ ਨਾ ਪਵੈ।
ਕਹਿੰਦੇ ਗੁਰੂ ਦੇ ਬਚਨਾਂ ਨਾਲ ਫਿਰ ਨਰਕਾਂ ਵਿੱਚ ਨਹੀਂ ਜਾਂਦਾ। ਨਰਕਾਂ ਤੋਂ ਛੁਟਕਾਰਾ ਕਰਨੇ ਵਾਲੀ ਚੀਜ਼ ਸੰਸਾਰ ਦੇ ਵਿੱਚ ਇੱਕੋ ਹੈ, ਸ਼ਬਦ। ਗੁਰ ਕਾ ਸ਼ਬਦ ਹੈ ਜਿਹੜਾ, ਇਹ ਨਰਕਾਂ ਤੋਂ ਬਚਾ ਸਕਦਾ। ਹੋਰ ਝੂਠੇ ਕਿਰਿਆ ਕਰਮ ਹਨ ਸੰਸਾਰ ਦੇ ਵਿੱਚ। ਗੁਰ ਕੇ ਬਚਨ ਨਰਕ ਨਾ ਪਵੈ, ਗੁਰ ਕੇ ਬਚਨ ਰਸਨ ਅੰਮ੍ਰਿਤ ਰਵੈ। ਤੇ ਗੁਰੂ ਦੇ ਬਚਨ ਨਾਲ ਰਸਨਾ ਜਿਹੜੀ ਅੰਮ੍ਰਿਤ ਦੇ ਨਾਲ ਭਰ ਜਾਂਦੀ ਹੈ, ਰਸਨਾ ਅੰਮ੍ਰਿਤ ਨਾਲ ਭਰ ਜਾਂਦੀ ਹੈ। ਅਮਰ ਅਮਰ ਕਰਨੇ ਵਾਲੀ ਚੀਜ਼ ਇਹ ਰਸਨਾ ਨੂੰ ਪ੍ਰਾਪਤ ਹੋ ਜਾਂਦੀ ਹੈ। ਫਿਰ ਜੋ ਇਹ ਰਸਨਾ ਨਾਲ ਬੋਲਿਆ ਜਾਂਦਾ ਉਹ ਅਮਰ ਹੋ ਜਾਂਦਾ, ਕਦੇ ਮਰਦਾ ਨਹੀਂ। ਜੋ ਗੱਲ ਬੋਲਤੀ ਉਹ ਵੀ ਸਦੇ ਰਹੇਗੀ, ਜਿਹਨੂੰ ਬਚਨ ਕਰ ਦਿੱਤੇ ਉਹ ਵੀ ਸਦੇ ਰਹਿਣਗੇ। ਗੁਰ ਕੇ ਬਚਨ ਰਸਨਾ ਅੰਮ੍ਰਿਤ ਰਵੈ, ਗੁਰ ਕਾ ਬਚਨ ਪ੍ਰਗਟ ਸੰਸਾਰ। ਤੇ ਗੁਰ ਦਾ ਬਚਨ ਹੈ ਸੰਸਾਰ ਵਿੱਚ ਪ੍ਰਗਟ ਹੋ ਜਾਂਦਾ। ਗੁਰ ਕਾ ਬਚਨ ਪ੍ਰਗਟ ਸੰਸਾਰ, ਗੁਰ ਕੇ ਬਚਨ ਨਾ ਆਵੇ ਹਾਰ। ਕਹਿੰਦੇ ਗੁਰ ਦੇ ਬਚਨਾਂ ਕਦੇ ਹਾਰ ਨਹੀਂ ਆਉਂਦੀ, ਸਦਾ ਹੀ ਜਿੱਤ ਰਹਿੰਦੀ ਹੈ। ਗੁਰ ਕੇ ਬਚਨ ਨਾ ਆਵੇ ਹਾਰ, ਜਿਸ ਜਨ ਹੋਏ ਆਪ ਕਿਰਪਾਲ। ਜਿਨ੍ਹਾਂ ਪਰ ਜਿਹੜੇ ਜਨਾਂ ਤੇ ਆਪ ਕਿਰਪਾਲ ਕਰ ਦਿੰਦਾ, ਕਿਰਪਾ ਕਰ ਦਿੰਦਾ, ਰੱਬ ਮਿਹਰਬਾਨ ਹੋ ਜਾਂਦਾ ਹੈ। ਜਿਸ ਜਨ ਹੋਏ ਆਪ ਕਿਰਪਾਲ, ਨਾਨਕ ਸਤਿਗੁਰ ਸਦਾ ਦਿਆਲ। ਕਹਿੰਦੇ ਸਤਿਗੁਰ ਤਾਂ ਸਦਾ ਹੀ ਦਿਆਲ ਹੈ, ਸਤਿਗੁਰ ਕਦੇ ਨਾਰਾਜ਼ ਨਹੀਂ ਹੁੰਦਾ, ਸਤਿਗੁਰ ਤਾਂ ਸਦਾ ਹੀ ਦਿਆਲ ਹੈ। ਸਤਿਗੁਰ ਦਾ ਕਿਸੇ ਨਾਲ ਵੈਰ ਥੋੜ੍ਹਾ ਹੈ ਤੇ ਨਿਰਵੈਰ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਕਮ ਕਰਦੇ ਆ ਕਿ ਭਾਈ ਜਿਹੜਾ ਗੁਰ ਦਾ ਬਚਨ ਹੈ ਨਾ, ਇਹਨੂੰ ਸੱਤ ਕਰਕੇ ਮੰਨ ਲੈ, ਸੰਤਾਂ ਦੇ ਬਚਨਾਂ ਨੂੰ ਸੱਤ ਕਰਕੇ ਮੰਨ ਲੈ। ਜਮਾਂ ਦੀ ਫਾਂਸੀ ਵੀ ਕੱਟੀ ਜਾਏਗੀ, ਸਾਰੇ ਸੰਸਾਰਕ ਕੰਮ ਵੀ ਬਣ ਜਾਣਗੇ। ਕਿਉਂ ਗ੍ਰਹਿਸਤੀ ਵਾਸਤੇ ਸਾਰੇ ਕਾਰਜ ਵੀ ਕਰਨੇ ਆ, ਗ੍ਰਹਿਸਤ ਨੂੰ ਵੀ ਚਲਾਉਣਾ ਹੈ, ਧੀਆਂ ਪੁੱਤ ਪਾਲਣੇ ਆ, ਵਿਆਹੁਣੇ ਆ, ਸਾਰਾ ਕੁਛ ਕਰਨਾ, ਗ੍ਰਹਿਸਤੀ ਨੂੰ ਲੋੜ ਹੈ। ਲੇਕਿਨ ਗ੍ਰਹਿਸਤੀ ਵਾਸਤੇ ਚਾਰ ਪਦਾਰਥ ਕਿੱਥੋਂ ਪ੍ਰਾਪਤ ਹੁੰਦੇ ਹਨ? ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਸਾਧੂਆਂ ਦੀ ਸੇਵਾ ਕਰਨ ਦੇ ਨਾਲ ਚਾਰੇ ਪਦਾਰਥਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰੂ ਦਿਆਲ ਹੋ ਜਾਂਦੇ ਹਨ, ਮਿਹਰਬਾਨ ਹੋ ਜਾਂਦੇ ਹਨ, ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ, ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਸਾਧ ਸੰਗਤ ਜੀ, ਆਓ ਆਪਾਂ ਬਾਬਾ ਨਾਨਕ ਦੇ ਦਰ ਤੇ ਆਈਏ, ਇਸ ਖੁਸ਼ੀ ਨੂੰ, ਇਸ ਆਨੰਦ ਨੂੰ ਪ੍ਰਾਪਤ ਕਰੀਏ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ।